ਸਤਿ ਸ੍ਰੀ ਅਕਾਲ। ਤੁਹਾਨੂੰ ਬਈ ਕਹਾਣੀ ਸੁਣਾਉਣ ਲੱਗਿਆ ਤੇ ਧਿਆਨ ਨਾਲ ਸੁਣਨਾ। ਕਹਿੰਦੇ ਠੀਕ ਆ। ਰਾਜੇ ਦੀ ਰਾਣੀ ਹੋ ਗਈ ਬਿਮਾਰ। ਉਹ ਬਿਮਾਰ ਹੋ ਗਈ ਨਾ, ਤੇ ਜਿੱਥੇ ਉਹ ਪਈ ਸੀ ਉੱਥੇ ਚਿੜੀ ਰਹਿੰਦੀ ਸੀ। ਤਾਂ ਚਿੜੀ ਦੇ ਦੋ ਬੱਚੇ ਸੀ। ਚਿੜੀ ਮਰ ਗਈ। ਜਦੋਂ ਭਾਈ ਚਿੜੀ ਮਰ ਗਈ ਨਾ, ਚਿੜਾ ਹੋਰ ਚਿੜੀ ਲਿਆਇਆ। ਉਹਨੇ ਕੀ ਕੀਤਾ, ਜਿਹੜੀ ਹੋਰ ਲਿਆਇਆ ਸੀ ਉਹਨੇ ਭਖੜੇ ਡੋਡੇ ਲਿਆ ਕੇ ਬੱਚਿਆਂ ਦੇ ਮੂੰਹ 'ਚ ਪਾਤੇ, ਬੱਚੇ ਮਰ ਗਏ। ਉਹ ਡਿੱਗ ਪਏ ਰਾਣੀ ਦੇ ਮੰਜੇ 'ਤੇ। ਰਾਣੀ ਐਂ ਵੇਂਹਦੀ ਤਾਂਹ ਨੂੰ ਨਿਗਾਹ। ਜਦੋਂ ਵੇਂਹਦੀ ਵੇਂਹਦੀ ਤੇ ਡਿੱਗ ਪਏ ਤੇ ਹੌਂਕਾ ਖਿੱਚ ਗਈ ਵੀ ਮੈਂ ਮਰ ਗਈ ਤਾਂ ਮੇਰੇ ਬੱਚਿਆਂ ਨੇ ਵੀ ਐਂ ਹੋਊ। ਹੂੰ ਭਾਈ ਕੁਛ ਚਿਰ ਹੋਇਆ, ਰਾਜੇ ਨੂੰ ਕਹਿੰਦੀ ਵੀ ਮੇਰੀ ਗੱਲ ਸੁਣ। ਉਹ ਆਂਹਦਾ ਦੱਸ। ਆਂਹਦੀ ਵੀ ਜੇ ਮੈਂ ਮਰ ਗਈ ਨਾ ਤੇ ਵਿਆਹ ਨਾ ਕਰਾਈਂ। ਹੂੰ ਆਂਹਦੀ ਚਿੜੀ ਨੇ ਬੱਚੇ ਮਾਰਤੇ, ਜਿਹੜੀ ਹੋਰ ਲਿਆਵੇਂਗਾ ਉਹ ਮੇਰੇ ਬੱਚਿਆਂ ਨੂੰ ਮਾਰ ਦੂਗੀ, ਤੇ ਮੈਂ ਤੈਨੂੰ ਕਹਿੰਦੀ ਹਾਂ ਵੀ ਵਿਆਹ ਨਾ ਕਰਾਈਂ। ਉਹ ਕਹਿੰਦਾ ਕਮਲ ਕਾਹਤੋਂ ਮਾਰਦੀ ਐ, ਤੂੰ ਕਿਤੇ ਮਰਨ ਲੱਗੀ ਐ? ਉਹ ਆਂਹਦੀ ਨਹੀਂ, ਮੈਨੂੰ ਪਤਾ ਨਾ ਮੈਂ ਮਰ ਜਾਣਾ, ਬਿਮਾਰ ਬਾਹਲੀ। ਜਦੋਂ ਕੁਛ ਚਿਰ ਕਰਦੇ ਕਰਦੇ ਭਾਈ ਗੱਲਾਂ ਬਾਤਾਂ, ਉਹ ਮਰ ਗਈ। ਮਰ ਗਈ। ਹੁਣ ਰਾਜਾ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ, ਵੀ ਉਹ ਕਹਿੰਦੀ ਸੀ ਕਰਾਈਂ ਨਾ, ਉਹ ਕਰਾਵੇ ਨਾ। ਲੋਕ ਰਿਸ਼ਤੇਦਾਰ ਭਾਈ ਜਿਹੜੇ ਆਉਣ ਜਾਣ, ਉਹ ਕਹਿਣ ਵੀ ਰਾਜਾ ਤੇਰੇ ਕੋਲ ਘਾਟਾ ਕਾਹੇ ਦਾ ਹੈਂ, ਇੰਨੀ ਪੈਸੇ ਦਾ ਮਾਲਕ ਆ ਤੂੰ, ਧਨ ਧਨ ਤੇਰੇ ਕੋਲ ਬਥੇਰਾ ਹੈ, ਤੇ ਤੂੰ ਵਿਆਹ ਕਾਹਤੋਂ ਨਹੀਂ ਕਰਾਉਂਦਾ, ਤੇਰੀ ਉਮਰ ਹਜੇ ਸਹੂਤ ਹੈ। ਉਹ ਹੁਣ ਦੱਸੇ ਗੱਲ ਵਿੱਚੋਂ ਦੱਸੇ ਨਾ। ਕਰਦੇ ਕਰਾਉਂਦੇ ਭਾਈ ਵਿਆਹ ਕਰਤਾ ਲੋਕਾਂ ਨੇ ਕਹਿ ਕਹਾ ਕੇ। ਜਦੋਂ ਕਰਤਾ ਤੇ ਉਹਦੇ ਸੀਗੇ ਦੋ ਬੱਚੇ, ਇੱਕ ਰੂਪ ਤੇ ਇੱਕ ਬਸੰਤ। ਉਹ ਦੋਨੇ ਪੜ੍ਹਨ ਜਾਂਦੇ ਹੁੰਦੇ, ਘੋੜੇ 'ਤੇ ਜਾਂਦੇ ਸੀ ਪੜ੍ਹਨ। ਉਹ ਪੜ੍ਹਦੇ ਪੜ੍ਹਦੇ ਜਦੋਂ ਆਏ ਨਾ, ਪੜ੍ਹ ਕੇ ਆਏ ਜਦੋਂ ਤੇ ਖੁੱਦੋ ਖੁੰਡੀ ਖੇਡਣ ਲੱਗ ਗਏ। ਜਿਹੜੀ ਰਾਣੀ ਨਵੀਂ ਲਿਆਂਦੀ ਸੀ ਉਹ ਉਹ ਮਹਿਲਾਂ 'ਚ ਕੱਤਦੀ ਸੀ ਚਰਖਾ। ਮਾਰਿਆ ਟੌਲਾ ਬਸੰਤ ਨੇ ਤੇ ਖੁੱਦੋ ਨਾ ਮਹਿਲਾਂ 'ਚ ਜਾ ਵੜੀ ਉਹਦੇ ਕੋਲੇ। ਉਹ ਤਾਂ ਕਰੋਪ ਹੋ ਗਈ। ਜਦੋਂ ਕਰੋਪ ਭਾਈ ਹੋ ਗਈ ਨਾ ਤੇ ਰਾਜੇ ਨੂੰ ਪੈ ਗਈ ਖੜਮੱਟੀ ਲੈ ਕੇ। ਰਾਜਾ ਕਹਿੰਦਾ ਵੀ ਕੀ ਗੱਲ ਹੋ ਗਈ? ਕਹਿੰਦੀ ਪੁੱਛ ਨਾ। ਉਹ ਆਂਹਦਾ ਤਾਂ ਵੀ ਰੁੱਸੇ ਨੂੰ ਮਨਾਜੇ ਨਾ, ਪਾਟੇ ਨੂੰ ਸਿਉਂਜੇ ਨਾ, ਤੇ ਫਿਰ ਗੱਲ ਕਿਵੇਂ ਬਣੇ? ਤੂੰ ਦੱਸ ਤਾਂ ਸਹੀ ਵੀ ਗੱਲ ਕੀ ਹੋ ਗਈ। ਉਹ ਆਂਹਦੀ ਬਸੰਤ ਨੂੰ ਦੇਸ ਨਾ ਕਰਾ ਦੇ ਦੇ।
ਹੂੰ ਬਸੰਤ ਵੱਡਾ ਸੀ, ਰੂਪ ਛੋਟਾ ਸੀ। ਉਹ ਕਹਿੰਦਾ ਚੱਲ ਇਉਂ ਕਰ ਵੀ ਤੂੰ ਉੱਠ ਖੜ੍ਹ, ਕੋਈ ਗੱਲ ਨਹੀਂ, ਤੇ ਆਪਾਂ ਲਿਖ ਕੇ ਲਾ ਦਿਆਂਗੇ ਕੱਲ੍ਹ ਨੂੰ, ਉਹ ਆਪੇ ਮੁੜ ਜੂਗਾ, ਮੈਂ ਕਹਾ ਦਿੱਤਾ ਹੀ ਪਿਆ। ਉਹ ਕਹਿੰਦੀ ਚੰਗਾ। ਦੂਜੇ ਦਿਨ ਜਦੋਂ ਗਏ ਪੜ੍ਹਨ ਤੇ ਆਉਂਦਿਆਂ ਨੂੰ ਲਿਖ ਕੇ ਬਾਹਰ ਚਲਾਤਾ ਵੀ ਬਸੰਤ ਨੂੰ ਦੇਸਣ ਕਾਲਾ ਤੇ ਮੁੜ ਜੇ। ਉਹਨੇ ਪੜ੍ਹਿਆ, ਪੜ੍ਹ ਕੇ ਤੇ ਕਹਿੰਦਾ ਛੋਟੇ ਨੂੰ, ਕਹਿੰਦਾ ਬਸੰਤ ਨੂੰ, ਰੂਪ ਨੂੰ ਵੀ ਲੈ ਵੀ ਭਰਾਵਾ ਤੂੰ ਵੜ ਜਾ ਅੰਦਰ, ਮੈਨੂੰ ਤਾਂ ਹੁਕਮ ਨਹੀਂ, ਮੈਨੂੰ ਤਾਂ ਆਹ ਗੱਲ ਲਿਖੀ ਵੀ ਆ ਇਹ, ਮੈਂ ਨਹੀਂ, ਮੈਂ ਤਾਂ ਚੱਲਿਆ ਤੇ ਤੂੰ ਆਪਦਾ ਜਾ ਵੜਾ ਅੰਦਰ ਜਾਣਾ ਤਾਂ। ਉਹ ਕਹਿੰਦਾ ਵੀ ਅੰਦਰ ਅੱਜ ਤੈਨੂੰ ਕੱਢਦਾ, ਕੱਲ੍ਹ ਨੂੰ ਮੈਨੂੰ ਕੱਢ ਦੇਣਗੇ, ਵੀ ਮੈਂ ਤਾਂ ਨਹੀਂ ਅੰਦਰ ਜਾਣਾ, ਮੈਂ ਤਾਂ ਤੇਰੇ ਨਾਲ ਹੀ ਜਾਣਾ।
ਹੂੰ।
ਭਾਈ ਉਹ ਦੋਨੇ ਹੀ ਉੱਠ ਗਏ। ਜਦੋਂ ਦੋਨੇ ਉੱਠ ਗਏ, ਜਾਂਦਿਆਂ ਜਾਂਦਿਆਂ ਨੂੰ ਤੁਰਿਆ ਜਾਂਦਿਆਂ ਨੂੰ ਹੌਲੀ ਹੌਲੀ ਭਾਈ ਰਾਤ ਪੈ ਗਈ।
ਹੂੰ।
ਰਾਤ ਪੈ ਗਈ, ਬੋਹੜ ਸੀ ਬਹੁਤ ਭਾਰਾ।
ਹਾਂ।
ਬਸੰਤ ਕਹਿੰਦਾ ਇੱਥੇ ਰਾਤ ਹਨੇਰਾ ਹੋ ਗਿਆ ਤੇ ਵੀ ਇੱਥੇ ਰਾਤ ਕੱਟ ਲਈਏ, ਦਿਨ ਚੜ੍ਹੇ ਚੱਲਾਂਗੇ।
ਹੂੰ।
ਉੱਥੇ ਪੈ ਗਏ। ਰੂਪ ਸੌਂ ਗਿਆ ਤੇ ਬਸੰਤ ਜਾਗਦਾ।
ਅੱਛਾ।
ਜਦੋਂ ਅੱਧੀ ਕੁ ਰਾਤ ਹੋਈ ਤੇ ਬਸੰਤ ਕਹਿੰਦਾ ਰੂਪ ਨੂੰ, ਉੱਠ ਖੜ੍ਹ ਬਈ ਵੀਰਿਆ, ਮੈਨੂੰ ਬਿੰਦ ਕੁ ਅੱਖ ਲਾ ਲੈਣ ਦੇ, ਹੂੰ ਤੂੰ ਉੱਠ ਕੇ ਬਹਿ ਜਾ।
ਅੱਛਾ।
ਉਹ ਉੱਠ ਕੇ ਬਹਿ ਗਿਆ, ਗਲਾਂਦਾ ਗਲਾਂਦਾ ਤੇ ਉਹ ਵੀ ਸੌਂ ਗਿਆ। ਨੀਂਦ ਆਈ ਵੀ ਸੀ ਪਹਿਲਾਂ ਉਹਨੂੰ, ਦੋਨੇ ਹੀ ਸੌਂ।
ਹੂੰ।
ਹੂੰ ਜਦ ਸੌਂ ਗਏ, ਸਰਾਲ ਉਤਰੀ ਤਾਂ ਸਰਾਲ ਰਹਿੰਦੀ ਸੀ ਤੇ ਸਰਾਲ ਭਾਈ ਰੂਪ ਦੇ ਸਾਹ ਪੀ ਗਈ, ਪੀ ਕੇ ਤਾਂ ਚੜ੍ਹ ਗਈ ਤਾਂ ਹੀ ਤੇ ਰੂਪ ਤਾਂ ਮ੍ਰਿਤੂ ਹੋ ਗਿਆ।
ਅੱਛਾ।
ਜਦੋਂ ਦਿਨ ਚੜ੍ਹਿਆ, ਪੈ ਪਾਟੀ, ਹਨੇਰਾ ਸੀਗਾ ਥੋੜ੍ਹਾ ਜਿਹਾ, ਤੇ ਉਹ ਬਸੰਤ ਨੇ ਉੱਠਿਆ, ਬਸੰਤ ਉਹਨੇ ਆਖਿਆ ਵੀ ਉੱਠ ਗਏ ਹੁਣ ਸ਼ਹਿਰ ਨੇੜੇ ਚੱਲ ਗਏ। ਉਹਨੂੰ ਉਠਾਉਣ ਲੱਗਾ ਵੀ ਬਾਈ ਉੱਠ ਖੜ੍ਹ, ਹੁਣ ਉੱਠੇ ਤਾਂ ਤਾਂ ਜੋ ਜਿਉਂਦਾ ਹੋਵੇ ਤਾਂ। ਉਹਨੇ ਆਖਿਆ ਵੀ ਇਹ ਨਹੀਂ ਉੱਠਦਾ, ਕੋਈ ਗੱਲ ਹੈ ਤਾਂ ਖਤਮ ਹੋ ਗਿਆ ਹੋਵੇ ਨਾ ਤਾਂ ਹੁਣ ਇਉਂ ਕਰਦੇ, ਹੋਰ ਤਾਂ ਕੋਈ ਚਾਰਾ ਹੈ ਨਹੀਂ, ਵੀ ਆਹ ਸ਼ਹਿਰ ਚੱਲਦੇ ਹਾਂ, ਉੱਥੋਂ ਲੱਕੜਾਂ ਲੁਕੜਾਂ ਲਿਆ ਕੇ ਤੇ ਉਹਦਾ ਸੰਸਕਾਰ ਕਰ ਦਿਆਂਗੇ, ਹੋਰ ਕੀ ਕਰਨਾ। ਹੂੰ ਉਹ ਭਾਈ ਜਦੋਂ ਉਹਦੇ ਤੇ ਚਾਦਰਾ ਚਾਦਰਾ ਪਾ ਕੇ ਉੱਠ ਗਿਆ, ਆਪ ਉੱਠ ਗਿਆ ਉਹ ਸ਼ਹਿਰ ਨੂੰ। ਸ਼ਹਿਰ ਦਾ ਮਰਿਆ ਵਾ ਸੀ ਰਾਜਾ ਉਸ ਦਾ, ਜਿੱਥੇ ਜਾਣਾ ਸੀ ਉਹਨੇ, ਉਹਦਾ ਹੁਕਮ ਉੱਥੇ ਹੋਕਾ ਦਿੱਤਾ ਵਾ ਸੀ ਵੀ ਜਿਹਨੇ ਆ ਕੇ ਤੜਕੋਂ ਗੇਟ ਖੜਕਾਤਾ ਉਹਨੂੰ ਰਾਜ ਤੇ ਬਹਾ ਲੈਣਾ। ਗੇਟ ਉਹਨੇ ਖੜਕਾਤਾ ਜਾ ਕੇ, ਕਹਿੰਦੇ ਲੈ ਵੀ ਰਾਜਾ ਹੀ ਆ ਗਿਆ। ਉਹਨੇ ਜਿਉਂ ਫੜਿਆ ਭਾਈ ਪੁਲਿਸ ਵਾਲਿਆਂ ਨੇ, ਰਾਜ ਤੇ ਬਹੁਤਾ ਭੁੱਲ ਗਿਆ ਭਰਾ ਨੂੰ। ਮੈਂ ਆਖਿਆ ਯਾਰ ਉਹ ਤਾਂ ਹੁਣ ਮਰਿਆ ਬਾਈ ਆ, ਚੱਲ ਵੀ ਚੱਲ ਛੱਡ ਖੜਾ। ਬਹਿ ਗਿਆ ਰਾਜ ਤੇ, ਜਦੋਂ ਭੁੱਲ ਗਿਆ। ਉਧਰੋਂ ਉਹ ਪਿਆ ਸੀਗਾ ਉੱਥੇ ਰੂਪ, ਤੇ ਜੋਗੀ ਫਿਰਦਾ ਤੁਰਦਾ ਭਾਈ ਆ ਗਿਆ।
ਅੱਛਾ।
ਜੋਗੀ ਨੇ ਵੇਖਿਆ ਵੀ ਬੜਾ ਸੋਹਣਾ ਮੁੰਡਾ ਪਿਆ ਤੇ ਉੱਠਦਾ ਕਾਹਤੋਂ ਨਹੀਂ ਕਿਸੇ, ਵੱਡਾ ਦਿਨ ਆਇਆ ਪਿਆ, ਘੋੜਾ ਵੀ ਖੜਿਆ ਕੋਲੇ ਹੈਂ। ਕਰਦਾ ਕਰਾਉਂਦਾ ਤੇ ਕਹਿੰਦਾ ਵੀ ਨਿਗਾਹ ਮਾਰੀ ਤਹਾਂ ਉਹਨੇ, ਮੈਂ ਉਹ ਸਰਾਲ ਦਿਸ ਗਈ ਉਹਨੂੰ ਜੋਗੀ ਨੂੰ। ਜੋਗੀ ਕੀਲਣ ਜਾਣਦੇ ਹੁੰਦੇ ਆ, ਉਹਨੇ ਕੀਲ ਲਈ। ਕੀਲ ਕੇ ਕਹਿੰਦਾ ਆ ਜਾ ਥੱਲੇ, ਇਹਦੇ ਸਾਹ ਪਾ, ਮੂੰਹ ਤੇ ਮੂੰਹ ਧਰ ਕੇ ਸਾਹ ਪਾਤੇ ਉਹਨੇ। ਉਹ ਤਾਂ ਚੰਗਾ ਭਲਾ ਹੋ ਗਿਆ ਉੱਠ ਕੇ। ਹੂੰ ਕਹਿੰਦਾ ਬੜੇ ਸੁੱਤੇ ਹੋ। ਕਹਿੰਦਾ ਸੁੱਤਾ ਕਾਹਦਾ, ਤੂੰ ਤਾਂ ਬਸ ਮੈਂ ਬਚਾਇਆ ਹੀ ਆ ਤੈਨੂੰ। ਕਹਿੰਦਾ ਹੁਣ ਹੁਣ ਕਹਿੰਦਾ ਮੈਂ ਤਾਂ ਤੇਰੇ ਨਾਲ ਹੀ ਜਾਣਾ, ਜੋਗੀ ਨੂੰ ਕਹਿੰਦਾ। ਉਹ ਕਹਿੰਦਾ ਵੀ ਵੀ ਗੱਲ ਸੁਣ ਕਾਕਾ, ਆ ਹੈਗਾ ਸ਼ਹਿਰ ਨੇੜੇ, ਤੇ ਤੂੰ ਸ਼ਹਿਰ ਜਾ ਵੜਾ ਮੇਰਾ ਵੀਰ, ਉੱਥੇ ਤੈਨੂੰ ਨੌਕਰੀ ਨਾਕਰੀ ਮਿਲ ਜੂਗੀ, ਕਿਸੇ ਚੰਗੇ ਘਰ ਦਾ ਧੀ ਪੁੱਤ ਆ ਤੂੰ, ਤੇ ਸਾਡੇ ਨਾਲ ਤੂੰ ਕੀ ਕਰਨਾ? ਅਸੀਂ ਤਾਂ ਮੰਗ ਖਾਣਾ, ਮਸੀਤੀ ਸੌਣਾ, ਸਾਡਾ ਤਾਂ ਕੰਮ ਕੀ ਹੈ, ਸਾਡਾ ਤਾਂ ਇਹ ਕੰਮ ਹੈ, ਤੂੰ ਲੈਣਾ ਕੀ ਹੈ ਮੈਥੋਂ, ਤੂੰ ਜਾ ਵੜਾ। ਉਹ ਕਹੇ ਮੈਂ ਤਾਂ ਤੇਰੇ ਨਾਲ ਹੀ ਜਾਣਾ। ਉਹ ਕਹਿੰਦਾ ਨਾ ਇਉਂ ਨਾ ਕਰ। ਮੋੜਤਾ ਉਹਨੇ। ਮੋੜ ਕੇ ਤੇ ਜਦੋਂ ਗਿਆ ਸ਼ਹਿਰ, ਉਹ ਸ਼ਹਿਰ ਹੁਣ ਜਦੋਂ ਬੰਦਾ ਸ਼ਹਿਰ ਦੇ ਵਿੱਚ ਵੜਦਾ ਹੈ, ਜੇ ਕਿਸੇ ਨੂੰ ਨਾ ਜਾਣਦਾ ਹੋਵੇ ਤਾਂ ਅਵਾਰਾਗਰਦੀ 'ਚ ਫੜ ਲੈਂਦੇ ਉਹਨੂੰ। ਹੈਂ, ਉਹਨੂੰ ਜਦੋਂ ਗਿਆ ਸ਼ਹਿਰ 'ਚ ਤੇ ਪੁਲਿਸ ਵਾਲਿਆਂ ਨੇ ਪੁੱਛਿਆ ਕਿੱਥੇ ਜਾਣਾ, ਕੀ ਤੋਂ ਕਿਹਨੂੰ ਜਾਣਦਾ, ਕਿਹਦੇ ਘਰੇ ਜਾਣਾ, ਹੁਣ ਦੱਸੇ ਕਿਹਦੇ ਉਹ ਜਾਣਦਾ ਤਾਂ ਕਿਸੇ ਨੂੰ ਹੈ ਨਹੀਂ ਸੀ। ਉਹਨਾਂ ਨੇ ਬਾਰਾਂ 'ਚ ਫੜ ਲਿਆ। ਫੜ ਕੇ ਬਾਰਾਂ 'ਚ ਉਹ ਰਾਜੇ ਦੇ ਪੇਸ਼ ਕਰਤਾ। ਉਹ ਕਹਿੰਦੇ ਜੀ ਬੰਦਾ ਲਿਆਂਦਾ ਬਾਰਾਂ 'ਚ ਫਿਰਦਾ। ਉਹ ਕਹਿੰਦਾ ਕਰ ਦਿਓ ਜੇਲ੍ਹ 'ਚ। ਉਹਨਾਂ ਨੇ ਜੇਲ੍ਹ 'ਚ ਕਰਤਾ। ਵੇਖਿਆ ਉਹਨੇ ਵੀ ਨਹੀਂ। ਜਦੋਂ ਜੇਲ੍ਹ 'ਚ ਕਰਤਾ, ਜੋ ਕੁਛ ਚਿਰ ਰਿਹਾ ਉੱਥੇ ਰਿਹਾ, ਤੇ ਉੱਧਰੋਂ ਭਾਈ ਜਹਾਜ਼ ਕਿਸੇ ਦਾ ਜਹਾਜ਼ ਆ, ਇਹਦਾ ਜਹਾਜ਼ ਵਿਗੜ ਗਿਆ।
ਅੱਛਾ।
ਉੱਥੇ ਆ ਕੇ ਸ਼ਹਿਰ 'ਚ ਉਹਨੇ ਆਖਿਆ ਯਾਰ ਜਹਾਜ਼ ਨਹੀਂ ਚੱਲਦਾ ਤੇ ਹੁਣ ਕਿਵੇਂ ਕਰੀਏ? ਉਹਨੇ ਜੋਤਸ਼ੀਆਂ ਨੂੰ ਪੁੱਛਿਆ ਯਾਰ ਮੇਰਾ ਜਹਾਜ਼ ਨਹੀਂ ਚੱਲਦਾ। ਉਹ ਕਹਿੰਦੇ ਬੰਦੇ ਦੀ ਭੇਟਾ ਮੰਗਦਾ ਇਹ, ਫੇਰ ਚੱਲੂਗਾ। ਉਹਨੇ ਆਖਿਆ ਹੁਣ ਬੰਦਾ ਕਿੱਥੋਂ ਲਿਆਈਏ? ਉਹਨੇ ਆਖਿਆ ਸ਼ਹਿਰ ਚੱਲਦੇ ਆ ਭਾਈ, ਹੋਰ ਕੀ ਹੈ। ਚੱਲ ਕੇ ਉੱਥੇ ਰਾਜੇ ਨੂੰ ਪੁੱਛਦੇ ਪੁੱਛਦੇ ਆ, ਕੋਈ ਉਮਰ ਕੈਦ ਵਾਲਾ ਮਿਲ ਜੂ ਕੋਈ, ਜਾਂ ਵੀਹ ਸਾਲਾਂ ਮਿਲ ਜੂ, ਕੋਈ ਮੁੱਲ ਦੇ ਦੇਣ, ਪੈਸੇ ਦੇ ਦੂੰਗਾ ਮੈਂ। ਹੂੰ ਉਹ ਜਾ ਕੇ ਪੁਲਿਸ ਵਾਲਿਆਂ ਨੂੰ ਕਹਿੰਦਾ ਵੀ ਮੈਨੂੰ ਬੰਦਾ ਚਾਹੀਦਾ।
ਉਹ ਕਹਿੰਦੇ ਬੰਦਾ ਵੀ ਰਾਜੇ ਨੂੰ ਪੁੱਛ ਲੈਂਦੇ ਹਾਂ। ਉਹ ਰਾਜੇ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਇੰਨੇ ਰੁਪਈਆਂ ਦਾ ਭਾਈ ਬੰਦਾ ਮਿਲੂਗਾ ਤੈਨੂੰ। ਕਹਿੰਦਾ ਦੇ ਦਿਓ ਯਾਰ। ਉਹ ਰਾਜੇ ਨੂੰ ਕਹਿੰਦੇ ਪੁਲਿਸ ਵਾਲੇ, ਕਹਿੰਦੇ ਜਿਹੜਾ ਪਰਸੋਂ ਚੌਥੇ ਲਿਆਂਦਾ ਫੜ ਕੇ ਆਪਾਂ ਉਹੀ ਦੇ ਦਈਏ ਸੀ ਰੂਪ ਉਹ। ਉਹ ਕਹਿੰਦਾ ਉਹ ਦੇ ਦਿਓ। ਉਹਨਾਂ ਨੇ ਭਾਈ ਰੂਪ ਦੇ ਦਿੱਤਾ ਉਹਨੂੰ, ਤੇ ਉਹ ਰੂਪ ਦੇ ਦਿੱਤਾ ਤੇ ਰੂਪ ਨੂੰ ਸ਼ਹਿਰ 'ਚ ਲੈ ਗਿਆ ਉਹ। ਕਹਿੰਦਾ ਲੈ ਭਰਾ ਮਿੱਤਰਾ, ਖਾ ਲਾ ਜਿਹੜਾ ਕੁਛ ਖਾਣਾ, ਮਿਲਣਾ ਜਿਹਨੂੰ ਮਿਲ ਲਾ, ਮੈਂ ਤਾਂ ਤੇਰੀ ਭੇਟਾ ਦੇਣੀ ਹੈ ਜਹਾਜ਼ ਨੂੰ। ਉਹ ਕਹਿੰਦਾ ਨਾ ਤਾਂ ਮੈਂ ਕਿਸੇ ਨੂੰ ਮਿਲਣਾ ਤੇ ਨਾ ਹੀ ਮੈਂ ਕੁਛ ਖਾਣਾ, ਤੇ ਜੇ ਭਲਾ ਮੈਂ ਤੇਰਾ ਜਹਾਜ਼ ਤੋਰ ਦਿਆਂ ਤੇ ਮੈਥੋਂ ਮਾਰ ਕੇ ਕੀ ਲੈਣਾ? ਉਹ ਕਹਿੰਦਾ ਮੈਨੂੰ ਕੀ ਲੋੜ ਆ ਮਾਰਨ ਦੀ, ਮੇਰਾ ਜਹਾਜ਼ ਤੋਰ ਦੇ ਯਾਰ। ਕਹਿੰਦਾ ਆ ਜਾ ਮੁੜਿਆ। ਉਹਨੇ ਚੀਚੀ ਨੂੰ ਚੀਰਾ ਦਿੱਤਾ, ਐਂ ਕਰਕੇ ਤੇ ਇੰਜਣ ਦੇ ਵਿੱਚ ਖੂਨ ਪਾਤਾ, ਇੰਜਣ ਸਟਾਰਟ ਹੋ ਗਿਆ। ਉਹ ਸਾਲਾ ਬੇਈਮਾਨ ਹੋ ਗਿਆ ਭੈਣੇ ਜਹਾਜ਼ ਵਾਲਾ। ਉਹਨੇ ਰੂਪ ਨੂੰ ਵਿੱਚੇ ਸਿੱਟ ਲਿਆ ਵੀ ਜਿੱਥੇ ਕਿਤੇ ਫੇਰ ਖੜ੍ਹ ਗਿਆ, ਫਿਰ ਕਿੱਥੋਂ ਬੰਦੇ ਭਾਲਾਂਗੇ, ਇਹ ਤਾਂ ਗੁਣਾਂ ਦੀ ਗੁਥਲੀ ਹੈ। ਵੀ ਇਹ ਜਾਣਦਾ ਹੈ ਕੁਰਤ ਵਿੱਦਿਆ ਤੇ ਇਸ ਨੂੰ ਸਿੱਟ ਲਾ ਵਿੱਚੇ, ਸਿੱਟ ਲਿਆ। ਅਗਲੇ ਕਿਨਾਰੇ ਜਦੋਂ ਗਿਆ ਸਮੁੰਦਰ ਸਮੁੰਦਰੋਂ ਪਾਰ, ਉੱਥੇ ਉਹਨੇ ਮਾਲ ਖਰੀਦਣਾ ਸੀ, ਇੱਧਰ ਲਿਆ ਕੇ ਵੇਚਦਾ ਸੀ। ਜਦੋਂ ਉੱਥੇ ਉਹਨੂੰ ਕਹਿੰਦਾ ਲੈ ਵੀ ਮੁੰਡਿਆ ਬਹਿ ਜਾ ਇੱਥੇ ਰਾਖੀ ਤੇ ਮੈਂ ਮਾਲ ਮੂਲ ਖਰੀਦਣਾ। ਉਹ ਮਾਲ ਖਰੀਦਣ ਉੱਠ ਗਿਆ, ਬੱਚਾ ਉੱਥੇ ਬੈਠਾ ਸੀ ਮੁੰਡਾ ਉਹ। ਤੇ ਉੱਥੇ ਰਾਜੇ ਦੀ ਲੜਕੀ ਵਿਆਹ ਨਹੀਂ ਕਰਾਉਂਦੀ ਸੀ। ਉਹ ਆਪਦੇ ਪਿਤਾ ਨੂੰ ਕਹਿੰਦੀ ਮੈਂ ਆਪਦਾ ਵਰ ਆਪੇ ਟੋਲ ਕੇ ਵਿਆਹ ਕਰਾਉਂਗੀ। ਉਹ ਉਹਦੀ ਨਿਗਾਹ ਪੈ ਗਿਆ, ਸੋਹਣਾ ਬਾਹਲਾ ਸੀ ਮੁੰਡਾ ਉਹ। ਨਿਗਾਹ ਪੈ ਗਿਆ ਤੇ ਉਹ ਕੁੜੀਆਂ ਨੂੰ ਕਹਿੰਦੀਆਂ, ਨਾਲ ਦੀਆਂ ਨੂੰ ਕਹਿੰਦੀ ਵੀ ਭੈਣੇ ਇਉਂ ਕਰੋ, ਮੇਰੇ ਪਿਓ ਨੂੰ ਕਹਿ ਦਿਓ ਵੀ ਇਹਨੇ ਆਪਦਾ ਵਰ ਟੋਲ ਲਿਆ ਤੇ ਵਿਆਹ ਕਰ ਦੇ ਇਹਦਾ। ਹੂੰ ਤੇ ਉਹ ਭਾਈ ਜਦੋਂ ਫੇਰ ਉਹ ਜਾ ਕੇ ਉਹਨਾਂ ਨੇ ਦੱਸਤਾ, ਇਹ ਦੱਸਿਆ ਵਾ ਤੇ ਰਾਜਾ ਭਾਈ ਕਹਿੰਦਾ ਚਲੋ ਧੰਨਵਾਦ ਹੈ। ਉਹ ਰਾਜਾ ਵੇਖਣ ਆਇਆ ਭਾਈ, ਵੇਖ ਕੇ ਆਪ ਉਹਨੇ ਮੁੰਡੇ ਨੂੰ ਪੁੱਛਿਆ ਵੀ ਤੇਰਾ ਵਿਆਹ ਕਰ ਦਈਏ? ਉਹ ਕਹਿੰਦਾ ਜੀ ਮੇਰਾ ਮਾਲਕ ਇੱਧਰ ਗਿਆ ਵਾ ਮਾਲ ਖਰੀਦਣ, ਉਹਨੂੰ ਪੁੱਛ ਲਓ ਵੀ ਉਹ ਕਹੂਗਾ ਕਰ ਦਿਓ। ਉਹ ਹੁਣ ਮਾਲਕ ਸੀ, ਉਹਦਾ ਕਹਿਣਾ ਹੀ ਸੀ ਉਹਨੇ। ਉਹਨੂੰ ਜਦੋਂ ਪੁੱਛਿਆ, ਉਹ ਕਹਿੰਦਾ ਕਰ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਜਹਾਜ਼ ਮੈਂ ਮਾਲ ਮੇਰਾ ਖਰੀਦਿਆ ਵਾ, ਜਹਾਜ਼ ਲੈ ਕੇ ਅਸੀਂ ਉੱਡ ਜਾਣਾ ਤੇ ਤਿਆਰ ਕਰ ਦਿਓ, ਨਾਲ ਹੀ ਕੁੜੀ ਨੂੰ ਤਿਆਰ ਕਰ ਦਿਓ, ਨਾਲ ਹੀ ਲੈ ਜਾਵਾਂਗੇ। ਉਹਨਾਂ ਨੇ ਭਾਈ ਆਨੰਦ ਕਾਰਜ ਕਰਕੇ ਤੇ ਤਿਆਰ ਬਿਆਰ ਕਰਤੀ ਕੁੜੀ ਨਾਲ ਹੀ ਕਰਤੀ ਤੇ ਜਹਾਜ਼ ਦੇ ਵਿੱਚ ਬਹਿ ਗਏ। ਜਹਾਜ਼ ਚਲਾ ਤਾ ਤਾਂਹ ਨੂੰ, ਜੋ ਉੱਡਿਆ, ਜਦੋਂ ਸਮੁੰਦਰ ਦੇ ਵਿਚਾਲੇ ਜੇ ਆ ਗਿਆ ਨਾ, ਤੇ ਉਹ ਬੇਈਮਾਨ ਹੋ ਗਿਆ ਮੇਰਾ ਸਾਲਾ ਜਿਹੜਾ ਲੈ ਕੇ ਗਿਆ ਸੀ ਉਹਨੂੰ ਰੂਪ ਨੂੰ, ਜਹਾਜ਼ ਵਾਲਾ ਬੇਈਮਾਨ ਹੋ ਗਿਆ। ਮੈਂ ਆਖਿਆ ਇਹਨੂੰ ਵਿੱਚ ਸੁੱਟ ਦਿੰਦੇ ਹਾਂ ਸਮੁੰਦਰ 'ਚ ਤੇ ਲੜਕੀ ਆਪਾਂ ਰੱਖ ਲਾਂਗੇ।
ਜੋ ਵਿਚਾਲੇ ਜਿਹਾ ਆਇਆ ਤੇ ਉਹਨੂੰ ਮਾੜਾ ਜਿਹਾ ਕਹਿੰਦਾ, ਵੇਖੀ ਕਿ ਇੱਧਰ ਕੀ ਆ। ਉਹ- ਉਹਨੇ ਬਾਰੀ ਜੋ ਖੋਲ੍ਹੀ, ਧੱਕਾ ਦਿੱਤਾ, ਫਿਰ ਸਿੱਟਤਾ ਉਹਨੇ।
ਹੂੰ।
ਡਿੱਗਣ ਸਾਰ ਜਿਉਂ ਚੱਕਿਆ ਉਹਨੇ ਸਮੁੰਦਰ ਚੋਂ, ਪਾਣੀ ਚੋਂ
ਹੂੰ।
ਮ- ਨਾਗਰ ਮੱਛ ਨੇ।
ਹੂੰ।
ਜਦੋਂ ਨਾਗਰ ਮੱਛ ਨੇ ਚੱਕ ਕੇ ਤੇ ਕਿਨਾਰੇ ਲਾਤਾ।
ਹੂੰ।
ਉੱਥੇ ਧੋਬੀ ਤੇ ਧੋਬਣ ਲੀੜੇ ਧੋਂਦੇ। ਜੋ ਲੀੜੇ ਧੋਂਦੇ ਸੀ, ਉਹ ਕਹਿੰਦੇ ਆ ਮੁੰਡਾ ਤੁਰਿਆ ਆਉਂਦਾ, ਤਰਿਆ ਆਉਂਦਾ, ਫੜ ਖਾ। ਉਹਨਾਂ ਨੇ ਫੜ ਲਿਆ ਭਾਈ, ਕੱਢ ਲਿਆ। ਜਦੋਂ ਕੱਢ ਲਿਆ ਤੇ ਘਰੇ ਲੈ ਗਏ। ਜਦੋਂ ਘਰੇ ਲੈ ਗਏ ਤੇ ਉਹ ਫਿਰ ਉਦੋਂ ਨੂੰ ਜਹਾਜ਼ ਵਾਲਾ ਵੀ ਉਧਰੋਂ
ਹੂੰ।
ਆ ਗਿਆ।
ਹੂੰ।
ਉਹ ਜਹਾਜ਼ ਥੱਲੇ ਲਾਹਿਆ ਤੇ ਲੜਕੀ ਸੀ ਉਹ ਪੜ੍ਹੀ ਲਿਖੀ ਵੀ। ਉਹਨੇ ਆਖਿਆ ਵੀ ਆਪਾਂ ਹੁਣ ਪਤਾ ਲੈਣਾ ਉਹਦਾ, ਵੀ ਜੇ ਤਾਂ ਜਿਉਂਦਾ ਹੋਇਆ ਤਾਂ ਪਤਾ ਲੱਗ ਜੂ, ਜੇ ਡੁੱਬ ਗਿਆ ਹੋਇਆ ਤਾਂ ਹੀ ਪਤਾ ਲੱਗ ਜੂ।
ਹੂੰ।
ਉਹ ਕਹਿੰਦੀ ਵੀ ਮੈਂ ਲਾਉਣਾ ਗਾਉਣ ਤੇ ਇਨਾਮ ਸ਼ਨਾਮ ਦੇਊਂਗੀ, ਪਰ ਮੈਨੂੰ ਬਾਤ ਸੁਣਾਵੇ ਕੋਈ ਰੂਪ ਤੇ ਬਸੰਤ ਦੀ।
ਹੂੰ। ਹੂੰ। ਅੱਛਾ।
ਜਿਹੜਾ ਬਾਤ ਸੁਣਾਊਗਾ ਤਾਂ ਉਹਨੂੰ ਪੈਸੇ ਬਹੁਤ ਦੇਊਂਗੀ। ਹੁਣ ਬਾਤ ਕਿਹੜਾ ਸੁਣਾਵੇ? ਬਾਤ ਉਹ ਸੁਣਾਊ ਜਿਹਦੇ ਨਾਲ ਬੀਤੀ ਹੈ।
ਹੂੰ।
ਹੂੰ।
ਹੂੰ। ਹੂੰ।
ਉਹਨੇ ਆਖਿਆ ਜੇ ਬਾਤ ਸੁਣਾ ਸੀ ਤਾਂ ਫਿਰ ਉਹ ਜਿਉਂਦਾ, ਤੇ ਜੇ ਬਾਤ ਨਾ ਸੁਣਾਈ ਫਿਰ ਉਹ ਮਰ ਗਿਆ।
ਹੂੰ। ਹੂੰ।
ਉਹ ਕਹਿੰਦੇ ਭਾਈ ਰੂਪ ਨੂੰ ਪਤਾ ਲੱਗ ਗਿਆ। ਰੂਪ ਕਹਿੰਦਾ ਧੋਬਣ ਦੇ ਉਹ ਤੋਂ ਲੀੜੇ ਧੋਬਣ ਧੋਬਣ ਤੋਂ। ਉਹ ਕਹਿੰਦਾ ਮਾਤਾ ਆਉਂ ਕਰ, ਧੋਬਣ ਨੂੰ ਕਹਿੰਦਾ ਵੀ ਤੂੰ ਕਹਿ ਨਾ ਮੇਰੀ ਭਾਣਜੀ ਆਈ ਵੀ ਹੈ, ਵੀ ਉਹ ਸੁਣਾ ਦੂਗੀ ਬਾਤ ਰੂਪ ਤੇ ਬਸੰਤ ਦੀ।
ਹੂੰ। ਹੂੰ।
ਜਾ ਕੇ ਕਹੇ ਕਹਿੰਦਾ।
ਹੂੰ।
ਜਦੋਂ ਜਾ ਕੇ ਕਿਹਾ, ਉਹ ਕਹਿੰਦੀ ਵੀ ਮੇਰੀ ਭਾਣਜੀ ਆਈ ਵੀ ਹੈ ਤੇ ਉਹ ਸੁਣਾ ਦੂਗੀ ਰੂਪ ਤੇ ਬਸੰਤ ਦੀ।
ਹੂੰ।
ਉਹ ਕਹਿੰਦੇ ਸਾਨੂੰ ਕੀ ਹੈ, ਕੁੜੀ ਸੁਣਾ ਦੇ, ਮੁੰਡਾ ਸੁਣਾ, ਅਸੀਂ ਤਾਂ ਬਾਤ ਸੁਣਨੀ ਹੈ।
ਹੂੰ।
ਹੂੰ। ਉਹਨੇ ਪਾ ਲਏ ਜਨਾਨੇ ਲੀੜੇ ਰੂਪ ਨੇ, ਆ ਗਿਆ ਕੁੜੀ ਬਣ ਕੇ। ਜਦੋਂ ਕੁੜੀ ਬਣ ਕੇ ਆਈ ਤੇ ਸਾਰੀ ਹਕੀਕਤ ਜਦੋਂ ਦੱਸੀ, ਸੁਣਾਈ ਮੁੱਢੋਂ ਲਾ ਕੇ ਗੱਲ, ਤੇ ਉਹ ਰਾਣੀ ਨੂੰ ਤਾਂ ਪਤਾ ਲੱਗ ਗਿਆ ਭਾਈ ਵੀ ਉਹੀ ਹੈ ਇਹ।
ਹੂੰ। ਹੂੰ।
ਉਹਨੇ ਭਾਈ ਚੰਬੜ ਗਈ ਉਹ।
ਹੂੰ।
ਚੰਬੜੀ ਵੀ ਤੇ ਫਿਰ ਉਹਦਾ ਭਰਾ ਵੀ ਆ ਗਿਆ, ਦੋਨੇ ਇਕੱਠੇ ਹੋ ਗਏ ਤੇ ਇੱਕ ਥਾਂ ਰਹਿਣ ਲੱਗ ਗਏ।
ਹੂੰ।
ਤੇ ਉਹ ਫਿਰ ਉਹ ਜਹਾਜ਼ ਵਾਲਾ ਮਰਵਾਤਾ ਉਹਨਾਂ ਨੇ, ਮਰਵਾਇਆ ਫਿਰ ਵੀ ਬੇਈਮਾਨ ਸਾਲਾ ਸੀਗਾ ਉਹ।
ਹੂੰ।
ਇਹ ਕੰਮ ਕਰਿਆ ਉਹਨੇ। ਹਾਂ।